ਉਹ ਨਰਿੰਦਰ ਬੇਦੀ ਰਹਿ ਵੀ ਆ। ਅੱਧਾ ਬੰਦਾ।
ਤੇ ਦਬੰਗ ਪੁਲਿਸ ਮੁਲਾਜ਼ਮ ਨੇ ਸਰਕਾਰੀ ਗੱਡੀ ਦਾ ਵੀ ਚਲਾਨ ਕਰ ਦਿੱਤਾ। ਜੀ ਹਾਂ, ਗੱਡੀ ਤੇ ਬਕਾਇਦਾ ਡਿਊਟੀ ਦਾ ਬੋਰਡ ਲੱਗਿਆ ਹੋਇਆ ਸੀ, ਭਾਰਤ ਸਰਕਾਰ ਲਿਖਿਆ ਹੋਇਆ ਸੀ, ਪਰ ਪੁਲਿਸ ਮੁਲਾਜ਼ਮ ਨੇ ਕਿਸੇ ਦੀ ਵੀ ਲਿਹਾਜ਼ ਨਾ ਕੀਤੀ ਤੇ ਇਸ ਗੱਡੀ ਤੇ ਕਾਲੀਆਂ ਫਿਲਮਾਂ ਲੱਗੀਆਂ ਹੋਣ ਕਾਰਨ ਉਸ ਦਾ 1000 ਰੁਪਏ ਦਾ ਚਲਾਨ ਕਰ ਦਿੱਤਾ।
भैया, ये क्या लगाया है? ये क्या है? छोटी वीडियो।
ਉਹ ਨਰਿੰਦਰ ਬੇਦੀ ਰਹਿ ਵੀ ਆ। ਅੱਧਾ ਬੰਦਾ।
ਕੋਈ ਗੱਲ ਨਹੀਂ।
ਉਹ ਤੁਸੀਂ ਸਾਡੇ ਘਰੇ ਹੀ ਪੂਰੀ ਵੀਡੀਓ ਬਣਾਈ ਜਾਂਦੇ ਹੋ ਭਰਾ।
ਠੀਕ ਹੈ ਸਰ।
ਉਹ ਪਿੱਛੇ ਬੌਸ ਤੇਰੇ ਡਿਆ ਏ। ਆ ਜਾਓ, ਆਓ ਚਾਹ ਪੀਏ ਕੋਠਾ ਜਾਓ।
आओ।
ਥੋੜਾ ਜਿਹਾ ਇਹਨਾਂ ਨੂੰ ਫਾਈਨ ਪਾ ਦਿਓ।
ਆ ਜਾਓ।
ਦੱਸ ਦਿਓ ਸ਼ਾਮ ਨੂੰ ਵੀ ਆਹ ਗੱਲ ਆ।
ਆ ਜਾਓ।
ਤੇ ਬਟਾਲਾ ਪੁਲਿਸ ਦਾ ਇਹ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ, ਜਿੱਥੇ ਕਿ ਪੁਲਿਸ ਦੇ ਨਵ ਨਿਯੁਕਤ ਇੰਚਾਰਜ ਸੁਖਵਿੰਦਰ ਸਿੰਘ ਨੇ ਇੱਕ ਸਰਕਾਰੀ ਗੱਡੀ ਦਾ ਚਲਾਨ ਕਰ ਦਿੱਤਾ। ਗੱਡੀ ਤੇ ਭਾਰਤ ਸਰਕਾਰ ਦਾ ਲੋਗੋ ਲੱਗਿਆ ਹੋਇਆ ਸੀ, ਪਰ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੀ ਚੈਕਿੰਗ ਦੌਰਾਨ ਉਹਨਾਂ ਨੇ ਇਸ ਗੱਡੀ ਦਾ ਚਲਾਨ ਕਰ ਦਿੱਤਾ। ਤਾਜ਼ਾ ਮਾਮਲਾ ਇਹ, ਨਾਕਾਬੰਦੀ ਦੌਰਾਨ ਭਾਰਤ ਸਰਕਾਰ ਦੀ ਸਰਕਾਰੀ ਗੱਡੀ ਨਾਕੇ ਦੇ ਕੋਲੋਂ ਗੁਜ਼ਰ ਰਹੀ ਸੀ, ਜਿਸ ਤੇ ਕਿ ਡਰਾਈਵਰ ਵੱਲੋਂ ਕਾਲੀਆਂ ਫਿਲਮਾਂ ਲਗਾਈਆਂ ਹੋਈਆਂ ਸੀ, ਜਿਸ ਨੂੰ ਦੇਖ ਕੇ ਟ੍ਰੈਫਿਕ ਇੰਚਾਰਜ ਨੇ ਇਸ ਗੱਡੀ ਨੂੰ ਰੋਕਿਆ ਅਤੇ ਇਸ ਦਾ ਚਲਾਨ ਕਰ ਦਿੱਤਾ। ਹਾਲਾਂਕਿ ਡਰਾਈਵਰ ਨੇ ਕਈ ਕਾਲਾਂ ਕਰਵਾਈਆਂ, ਕਈ ਸਿਫਾਰਸ਼ਾਂ ਪਵਾਈਆਂ, ਪਰ ਪੁਲਿਸ ਇੰਚਾਰਜ ਨੇ ਕਿਸੇ ਦੀ ਵੀ ਇੱਕ ਨਾ ਸੁਣੀ ਅਤੇ ਇਸ ਦਾ ਚਲਾਨ ਕਰ ਦਿੱਤਾ। ਪੁਲਿਸ ਅਧਿਕਾਰੀ ਮੁਤਾਬਕ ਇਹ ਗੱਡੀ PWD ਮਹਿਕਮੇ ਦੀ ਸੀ, ਜਿਸ ਦਾ ਕਿ ਕਾਲੀਆਂ ਫਿਲਮਾਂ ਲੱਗੀਆਂ ਹੋਣ ਕਾਰਨ 1000 ਰੁਪਏ ਦਾ ਚਲਾਨ ਕੀਤਾ ਗਿਆ ਹੈ।
ਆ ਬਲੈਰੋ ਗੱਡੀ ਰੋਡ ਤੇ ਆਉਣ ਡਈ, ਕਾਲੀਆਂ ਫਿਲਮਾਂ ਲਾਈਆਂ ਸੀ।
ਤੇ ਉਹ ਸਰਕਾਰੀ ਮਹਿਕਮੇ ਦੀ ਗੱਡੀ ਸੀ, ਪਰ ਉਹ ਅਫਸਰ ਥੋੜ੍ਹਾ ਕਹਿੰਦੇ ਫਿਲਮਾਂ ਲਾਉਣ, ਡਰਾਈਵਰ ਮਰਜ਼ੀ ਨਾਲ ਲਾਈ ਫਿਰਦੇ। ਉਹਦਾ 1000 ਰੁਪਏ ਦਾ ਚਲਾਨ ਕਰਤਾ, ਜੁਰਮਾਨਾ ਪਾਤਾ ਜੀ। ਜੁਰਮਾਨਾ ਪਾ ਕੇ ਉਹਨੂੰ ਠੀਕ ਕਰਤਾ, ਜਾਲੀਆਂ ਲਾ ਕੇ ਰੱਖ ਲਈਆਂ ਜੀ।
ਕੀ ਕਹਿਣਾ ਚਾਹੁੰਦੇ ਹੋ ਬਾਕੀ ਵਾਹਨ ਚਾਲਕਾਂ ਨੂੰ?
ਬਸ ਬਾਕੀਆਂ ਨੂੰ ਇਹੋ ਅਪੀਲ ਆ ਵੀ ਸਾਡਾ ਸਾਥ ਦਿਓ, ਪੁਲਿਸ ਦਾ ਸਾਥ ਦਿਓ, ਪੁਲਿਸ ਤੁਹਾਡੇ ਨਾਲ ਹੈ। ਗਲਤ ਕੰਮ ਨਾ ਕਰੋ, ਗਲਤ ਨਹੀਂ ਚੱਲਦੇ ਤੇ ਨਹੀਂ ਚੱਲਣੇ।
ਦੱਸਿਆ ਕੁਝ ਉਹਨਾਂ ਨੇ ਕਿੱਥੋਂ ਆ ਰਹੇ ਤੇ ਕਿੱਥੋਂ ਦੀ ਗੱਡੀ?
ਉਹ ਦੱਸਿਆ ਜੀ ਆ ਕੋਈ ਸਰਕਾਰੀ ਮਹਿਕਮਾ ਜਾਂ PWD ਸ਼ਾਇਦ ਇਹੋ ਜਿਹਾ ਕੋਈ ਇਹਦੇ ਨਾਲ ਸੰਬੰਧਿਤ, ਸੜਕਾਂ ਸੁੜਕਾਂ ਨਾਲ ਮਹਿਕਮਾ ਸੰਬੰਧਿਤ ਕੋਈ। ਤੇ ਉਹ ਡਰਾਈਵਰ ਹੀ ਇਕੱਲਾ ਤੇ ਉਹਨੂੰ ਬਸ ਸਮਝਾਤਾ, ਅੱਗੇ ਕੋਈ ਕੰਮ ਨਹੀਂ ਕਰਨੇ। ਫਿਲਮ ਲੱਗੀ, ਫਿਲਮ ਲਾਤੀ ਹੈ ਤੇ ਫਾਈਨ ਕਰਤਾ ਜੀ।
ਤਾਂ ਦੱਸ ਦਈਏ ਕਿ ਟਰੈਫਿਕ ਪੁਲਿਸ ਦੇ ਨਵ ਨਿਯੁਕਤ ਇੰਚਾਰਜ ਸੁਖਵਿੰਦਰ ਸਿੰਘ ਇਸ ਵੇਲੇ ਕਾਫੀ ਚਰਚਾਵਾਂ 'ਚ ਨੇ। ਟਰੈਫਿਕ ਇੰਚਾਰਜ ਟਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਲਗਾਤਾਰ ਚੈਕਿੰਗ ਦੌਰਾਨ ਚਲਾਨ ਕੱਟਦੇ ਨਜ਼ਰ ਆ ਰਹੇ ਨੇ। ਬੀਤੇ ਦਿਨ ਵੀ ਟਰੈਫਿਕ ਪੁਲਿਸ ਦਾ ਮਨਚਲਿਆ ਤੇ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਸੀ, ਜਦੋਂ ਸਕੂਲਾਂ ਦੇ ਬਾਹਰ ਗੇੜੀਆਂ ਮਾਰਨ ਵਾਲਿਆਂ ਨੂੰ ਟਰੈਫਿਕ ਪੁਲਿਸ ਨੇ ਪਿੱਛਾ ਕਰਕੇ ਕਾਬੂ ਕੀਤਾ ਸੀ ਅਤੇ ਅੱਜ ਫਿਰ ਤੋਂ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਨਿਯਮਾਂ ਦੀਆਂ ਧੱਜੀਆਂ ਉਡਾਉਣ ਵਾਲੇ ਵਾਹਨਾਂ ਦੇ ਚਲਾਨ ਕੱਟੇ ਗਏ ਨੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.